ਗਗਨ ਦਵਾਖਾਨਾ ਢਾਬੇ ਵਾਲੇ ਵੈਦਾਂ ਦੇ ਕੋਲ ਪਹੁੰਚੇ ਹਾਂ। ਅੱਜ ਬੜੇ ਹੀ ਅਹਿਮ ਮੁੱਦੇ ਤੇ ਗੱਲ ਕਰਨ ਲੱਗੇ ਹਾਂ, ਕਿਉਂਕਿ ਅੱਜ ਮਤਲਬ ਲੋਕਾਂ ਦੇ ਜਿਹੜੇ ਨੌਜਵਾਨ ਪੀੜ੍ਹੀ ਆ, ਉਹਨਾਂ ਦੇ ਸ਼ਾਦੀ ਸ਼ੁਦਾ ਜੀਵਨ ਆ ਜਿਹੜਾ, ਆਪਾਂ ਉਹਦੇ ਤੇ ਗੱਲ ਕਰਾਂਗੇ, ਕਿਉਂਕਿ ਸ਼ਾਦੀਸ਼ੁਦਾ ਜੀਵਨ ਵਿਆਹ ਤੋਂ ਤੁਰੰਤ ਬਾਅਦ ਕਿਸੇ ਦਾ 1 ਮਹੀਨੇ ਬਾਅਦ, 2 ਮਹੀਨੇ ਬਾਅਦ ਤਲਾਕ ਹੋ ਜਾਂਦਾ। ਮਤਲਬ ਮਰਦਾਨਾ ਕਮਜ਼ੋਰੀ ਦੇ ਚੱਲਦਿਆਂ ਸੈਕਸੁਅਲ ਪਾਵਰ ਆ ਜਿਹੜੀ, ਉਹ ਅੱਜ ਦੀ ਜਿਹੜੀ ਨੌਜਵਾਨ ਪੀੜ੍ਹੀ ਆ ਉਹ ਤੋਂ ਬੜੀ ਪਰੇਸ਼ਾਨ ਆ। ਸੋ ਮੇਰੇ ਨਾਲ ਇਸ ਜਿਹੜਾ ਹੈਗਾ ਨੁਕਤੇ ਦੇ ਉੱਤੇ ਜੁੜੇ ਨੇ ਪਿੰਟੂ ਸੋਮਲ ਜੀ, ਉਹਨਾਂ ਨਾਲ ਅੱਜ ਆਪਾਂ ਅਹਿਮ ਮੁੱਦੇ ਤੇ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ JATANA ਸਾਹਿਬ, ਸਤਿ ਸ਼੍ਰੀ ਅਕਾਲ ਜੀ। ਅੱਜ JATANA ਸਾਹਿਬ ਆਪਾਂ ਗੱਲ ਕਰਨ ਲੱਗੇ ਹਾਂ ਮੈਨ ਪਾਵਰ 'ਤੇ, ਹੈ ਨਾ?
ਜੀ।
ਅਤੇ ਇਹਦੇ 'ਚ ਸਭ ਤੋਂ ਮੇਨ ਰੋਲ ਹੁੰਦਾ ਜੀ ਆਪਣੇ ਲੀਵਰ ਦਾ।
ਜੀ।
ਲੀਵਰ ਆਪਣਾ ਸੱਤ ਧਾਤੂਆਂ ਬਣਾਉਂਦਾ, ਰਸ, ਰਕਤ, ਮੱਝਾ ਅਤੇ ਅੱਗੇ ਜਾ ਕੇ ਸ਼ੁਕਰਾਣੂ, ਸ਼ੁਕਰ ਧਾਤੂ, ਹੈ ਨਾ?
ਜੀ। ਜੀ। ਜੀ।
ਅਤੇ ਇਹ ਵੀ ਧਾਤੂ ਹੈ ਸ਼ੁਕਰ ਧਾਤੂ, ਸ਼ੁਕਰ ਤੋਂ ਅੱਗੇ ਸ਼ੁਕਰਾਣੂ ਬਣਦੇ ਆ।
ਜੀ। ਜੀ।
ਜਿਹਦਾ ਸ਼ੁਕਰ ਧਾਤੂ ਠੀਕ ਹੈ, ਉਹਦਾ ਮਤਲਬ ਕਹਿ ਲਓ ਤੁਸੀਂ ਮੈਨ ਪਾਵਰ ਜਾਂ ਮਰਦਾਨਾ ਤਾਕਤ ਬਿਲਕੁਲ ਠੀਕ ਹੈ। ਉਹ ਤੋਂ ਅਸੀਂ ਮੈਡੀਸਨ ਬਣਾਉਂਦੇ ਹਾਂ ਅਤੇ ਮੈਂ ਤੁਹਾਨੂੰ ਅੱਗੇ ਇੱਕ ਟੈਸਟੀਮੋਨੀਅਲ ਵੀ ਦੇ ਰਿਹਾ, ਤੁਸੀਂ ਉਹ ਦਰਸ਼ਕਾਂ ਨਾਲ ਸਾਂਝਾ ਕਰਿਓ।
ਜੀ। ਜੀ। ਜੀ।
ਬਹੁਤ ਵਧੀਆ ਆਪਾਂ ਉਹਦੇ ਲਈ ਦਵਾਈ ਮੈਡੀਸਨ ਬਣਾ ਰਹੇ ਹਾਂ ਜੀ ਆਪਾਂ।
Thank you ਜੀ, ਧੰਨਵਾਦ।
ਜੀ। ਤੁਹਾਡੇ ਸਾਹਮਣੇ ਸਾਰੀਆਂ ਚੀਜ਼ਾਂ ਪਈਆਂ ਨੇ, ਦੱਸ ਕੇ ਤੁਹਾਡੇ ਸਾਹਮਣੇ ਨੁਸਖਾ ਤਿਆਰ ਕਰ ਰਹੇ ਹਾਂ, ਧਿਆਨ ਨਾਲ ਦੇਖਣਾ ਜੀ। ਦੇਖੋ ਜੀ, ਸਭ ਤੋਂ ਪਹਿਲਾਂ ਇਰਾਨੀ ਅਕਰਕਰਾ, ਇਹ ਬਹੁਤ ਹੀ ਕੀਮਤੀ ਜੜੀ ਬੂਟੀ ਹੈ ਜੀ। ਇਹਨੂੰ ਕਹਿੰਦੇ ਬਾਮਨ ਲਾਲ, ਇਹਨੂੰ ਕਹਿੰਦੇ ਕਾਲੇ ਕੌਂਚ ਬੀਜ, ਇਹਨੂੰ ਕਹਿੰਦੇ ਜੀ ਅਸ਼ਵਗੰਧਾ, ਇਹਨੂੰ ਕਹਿੰਦੇ ਆ ਜੀ ਚਿੱਟੇ ਕੌਂਚ ਬੀਜ, ਇਹਨੂੰ ਕਹਿੰਦੇ ਜੀ ਤੱਜ, ਇਹਨੂੰ ਕਹਿੰਦੇ ਆ ਭਖੜਾ, ਇਹਨੂੰ ਕਹਿੰਦੇ ਜਵਿੱਤਰੀ, ਇਹਨੂੰ ਕਹਿੰਦੇ ਸ਼ਤਾਵਰ, ਇਹਨੂੰ ਕਹਿੰਦੇ ਜੀ ਸਫੈਦ ਮੂਸਲੀ, ਇਹਨੂੰ ਕਹਿੰਦੇ ਜੀ ਸ਼ਕਾਕੁਲ ਮਿਸ਼ਰੀ, ਇਹਨੂੰ ਕਹਿੰਦੇ ਜੀ ਬਾਮਨ ਸਫੇਦ, ਇਹਨੂੰ ਕਹਿੰਦੇ ਜੀ ਸਾਲਮ ਪੰਜਾ, ਇਹਨੂੰ ਕਹਿੰਦੇ ਜੀ ਸ਼ਾਲਮ ਮਿਸ਼ਰੀ। ਇਹ ਸਾਰੀਆਂ ਚੀਜ਼ਾਂ ਨੂੰ ਆਪਾਂ ਹੁਣ ਗ੍ਰਾਈਂਡ ਕਰਾਂਗੇ ਜੀ। ਮਿਕਸੀ ਤੁਹਾਡੇ ਸਾਹਮਣੇ ਪਈ ਆ। ਇਹਨੂੰ ਸਾਰੀ ਚੀਜ਼ਾਂ ਨੂੰ ਗ੍ਰਾਈਂਡ ਕਰਕੇ ਉਹਦੇ ਵਿੱਚ ਆਪਾਂ ਚੀਜ਼ਾਂ ਪਾਵਾਂਗੇ ਜੀ ਸਵਰਨ ਭਸਮ ਜੀ, ਬਸੰਤ ਕੁਸਮਾਕਰ ਰਸ ਜੀ ਤੇ ਸਿੱਧ ਬਕਰ ਧਵਜ ਜੀ। ਇਹ ਸਾਰੇ ਹੀ ਵੈਦਨਾਥ ਕੰਪਨੀ ਦੇ ਆ ਜੀ, ਵਧੀਆ ਕੰਪਨੀ ਦੇ ਆਪਾਂ ਪਾਵਾਂਗੇ ਤੇ ਤੁਹਾਡੇ ਸਾਹਮਣੇ ਸ਼ਿਲਾਜੀਤ ਪਾਵਾਂਗੇ। ਸ਼ਿਲਾਜੀਤ ਦੀ ਟੈਬਲੇਟਸ ਹੈਗੇ ਨੇ ਆਪਣੇ ਕੋਲ। ਇਹ ਸਾਰੀਆਂ ਚੀਜ਼ਾਂ ਪਾ ਕੇ ਆਪਾਂ ਤੁਹਾਡੇ ਸਾਹਮਣੇ ਨੁਸਖਾ ਤਿਆਰ ਕਰਾਂਗੇ ਜੀ।
ਲਓ ਜੀ, ਆਪਾਂ ਪਾਉਣ ਲੱਗੇ ਹਾਂ ਸਾਰੀਆਂ ਚੀਜ਼ਾਂ ਇਹਦੇ ਵਿੱਚ ਤੇ ਇਹ ਤੋਂ ਕਰਾਂਗੇ ਜੀ ਆਪਾਂ ਇਹਨਾਂ ਨੂੰ ਗ੍ਰਾਈਂਡ। ਲਓ ਜੀ, ਹੁਣ ਸਾਰੀਆਂ ਦਵਾਈਆਂ ਆਪਾਂ ਤੁਹਾਡੇ ਸਾਹਮਣੇ ਗ੍ਰਾਈਂਡ ਕਰ ਰਹੇ ਹਾਂ ਜੀ। ਹਾਂਜੀ, ਹੁਣ ਆਪਣੀ ਆਹ ਮੈਡੀਸਨ ਆਪਾਂ ਨੇ ਸਾਰੀ ਜਿੰਨੀਆਂ ਜੜੀਆਂ ਬੂਟੀਆਂ ਪਾਈਆਂ, ਉਹ ਰਗੜ ਲਈਆਂ, ਚੰਗੀ ਤਰ੍ਹਾਂ ਬਰੀਕ ਕਰ ਲਈ। ਹੁਣ ਆਪਾਂ ਇਹਦੇ ਵਿੱਚ ਪਾਉਣ ਲੱਗੇ ਹਾਂ ਜੀ ਭਸਮ। ਆਹ ਹੈਗਾ ਜੀ ਸਵਰਨ ਮਾਲਿਨੀ ਭਸਮ, ਆਹ ਪੈ ਗਈ ਜੀ। ਆਹ ਹੈਗਾ ਜੀ ਬਸੰਤ ਕੁਸਮਾਕਰ ਰਸ। ਸਾਰੇ ਹੀ ਆਪਾਂ ਵੈਦਿਆਨਾਥ ਕੰਪਨੀ ਦੇ ਯੂਜ਼ ਕਰ ਰਹੇ ਹਾਂ ਜੀ। ਲਓ ਜੀ, ਇਹ ਬਸੰਤ ਕੁਸਮਾਕਰ ਰਸ ਹੋ ਗਿਆ ਜੀ। ਲਓ ਜੀ, ਆਹ ਹੈਗਾ ਜੀ ਸਿੱਧ ਮਕਰ ਧਵਜ, ਇਹ ਵੀ ਵੈਦਨਾਥ ਕੰਪਨੀ ਦਾ ਜੀ। ਲਓ ਜੀ, ਹੁਣ ਆਹ ਟੈਬਲੇਟਸ ਹੋ ਗਈਆਂ, ਸ਼ਿਲਾਜੀਤ ਦੀਆਂ ਟੈਬਲੇਟਸ ਨੇ, ਇਹ ਵੀ ਤੁਹਾਡੇ ਸਾਹਮਣੇ ਖੋਲ੍ਹ ਕੇ ਪਾਵਾਂਗੇ ਜੀ ਆਪਾਂ। ਲਓ ਜੀ ਦੋਸਤੋ, ਇਹ ਆਪਣੀ ਚੰਗੀ ਤਰ੍ਹਾਂ ਖਰਲ ਹੋ ਗਈਆਂ ਜੀ ਸਾਰੀਆਂ ਭਸਮਾਂ ਜਿਹੜੀਆਂ ਆਪਾਂ ਨੇ ਤੁਹਾਡੇ ਸਾਹਮਣੇ ਪਾਈਆਂ। ਇਹ ਤੁਹਾਡੇ ਸਾਹਮਣੇ ਅੱਜ ਆਪਾਂ ਨੇ ਲਾਈਵ ਨੁਸਖਾ ਬਣਾ ਕੇ ਦਿਖਾਇਆ ਜੀ। ਹੁਣ ਇਹਦੇ ਉੱਪਰ ਨੂੰ ਹੋਰ ਕੋਈ ਨੁਸਖਾ ਨਹੀਂ ਹੈਗਾ ਜੀ ਮੈਨ ਪਾਵਰ ਲਈ ਜਾਂ ਮਰਦਾਨਾ ਤਾਕਤ ਲਈ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਇਹਨੂੰ ਮਿਕਸ ਕਰਤਾ ਜੀ। ਲਓ ਜੀ। ਲਓ ਜੀ, ਇਹ ਆਪਣਾ ਨੁਸਖਾ ਬਣ ਕੇ ਤਿਆਰ ਹੈ ਜੀ ਬਿਲਕੁਲ। ਇਹਦਾ ਅੱਧਾ ਚਮਚ ਸਵੇਰੇ ਤੇ ਅੱਧਾ ਚਮਚ ਸ਼ਾਮ ਨੂੰ ਪਾਣੀ ਨਾਲ ਜਾਂ ਦੁੱਧ ਨਾਲ ਲਓ। ਇੱਕ ਮਹੀਨਾ ਇਹਦੀ ਵਰਤੋਂ ਕਰੋ ਤੇ ਅੱਗੇ ਤੁਹਾਨੂੰ ਕਹਿਣ ਦੀ ਲੋੜ ਨਹੀਂ ਪੈਣੀ। ਧੰਨਵਾਦ ਤੁਹਾਡਾ ਸਾਰਿਆਂ ਦਾ।